ਵੇਖੋ ਸੰਗਤ ਦੇ ਅਸਰ। ਇੱਕ ਰਾਜੇ ਦੇ ਤਿੰਨ ਪੁੱਤਰ ਨੇ। ਹੁਣ ਰਾਜਾ ਬਜ਼ੁਰਗ ਹੋ ਗਿਆ। ਰਾਜਾ ਬੜਾ ਧਰਮੀ ਸੀ, ਪਰਜਾ ਦਾ ਬੜਾ ਖਿਆਲ ਰੱਖਦਾ ਸੀ। ਹੁਣ ਤਿੰਨ ਪੁੱਤਰ ਨੇ, ਰਾਜਾ ਬਜ਼ੁਰਗ ਹੋ ਗਿਆ ਹੈ ਤੇ ਉਹ ਚਾਹੁੰਦਾ ਹੈ ਵੀ ਤਿੰਨਾਂ ਪੁੱਤਰਾਂ ਚੋਂ ਰਾਜ ਕਿਸੇ ਇੱਕ ਨੂੰ ਦਿਆਂ, ਤੇ ਰਾਜ ਇਹੋ ਜਿਹੇ ਪੁੱਤਰ ਨੂੰ ਦਿਆਂ ਜਿਹੜਾ ਮੇਰੇ ਵਾਂਗ ਪਰਜਾ ਦਾ ਧਿਆਨ ਰੱਖੇ, ਜਿਹੜਾ ਮੇਰੇ ਵਾਂਗ ਧਰਮ ਦਾ ਰਾਜ ਕਰੇ, ਨਿਆਂ ਦਾ ਰਾਜ ਕਰੇ, ਰਾਜ ਨੂੰ ਤਰੱਕੀ ਵੱਲ ਲੈ ਕੇ ਜਾਵੇ, ਰਾਜ ਨੂੰ ਘਟਾਵੇ ਨਾ, ਰਾਜ ਨੂੰ ਵਧਾਵੇ। ਰਾਜੇ ਦਾ ਜਿਹੜਾ ਵਜ਼ੀਰ ਸੀ ਨਾ ਉਸ ਦਾ, ਉਹ ਬੜਾ ਸਿਆਣਾ ਸੀ। ਉਸ ਰਾਜੇ ਨੇ ਆਪਣੇ ਵਜ਼ੀਰ ਨੂੰ ਕਿਹਾ, ਭਾਈ ਮੈਂ ਹੋ ਗਿਆ ਬਜ਼ੁਰਗ, ਮੈਂ ਹੁਣ ਆਪਣੀ ਥਾਂ ਤੇ ਆਪਣੇ ਕਿਸੇ ਪੁੱਤਰ ਨੂੰ ਰਾਜ ਦੇਣਾ ਚਾਹੁੰਦਾ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜੇ ਨੂੰ ਰਾਜ ਦਿਆਂ। ਰਾਜ ਵੰਡਣਾ ਨਹੀਂ ਚਾਹੁੰਦਾ ਤਿੰਨ ਹਿੱਸਿਆਂ 'ਚ, ਰਾਜ ਰਿਆਸਤ ਇੱਕੋ ਹੀ ਰਵੇ, ਪਰ ਮੇਰਾ ਕੋਈ ਲਾਇਕ ਪੁੱਤਰ ਇਹਦੇ ਤੇ ਬੈਠੇ। ਹੁਣ ਤਿੰਨ ਪੁੱਤਰ ਨੇ, ਤਿੰਨਾਂ ਪੁੱਤਰਾਂ ਦੀ ਪਰਖ ਕਿਵੇਂ ਕੀਤੀ ਜਾਵੇ ਵੀ ਲਾਇਕ ਕਿਹੜਾ ਹੈ, ਰਾਜ ਨੂੰ ਸੰਭਾਲ ਕਿਹੜਾ ਸਕਦਾ, ਸਿਆਣਾ ਕਿਹੜਾ ਹੈ। ਵਜ਼ੀਰ ਕਹਿੰਦਾ, ਰਾਜਨ ਮੇਰੇ ਕੋਲ ਇੱਕ ਜੁਗਤੀ ਹੈ। ਜੁਗਤੀ ਇਹ ਹੈ ਵੀ ਤਿੰਨੇ ਪੁੱਤਰਾਂ ਨੂੰ ਸੱਦੋ, ਉਹਨਾਂ ਨੂੰ ਇੱਕ ਇੱਕ ਰੁਪਈਆ ਦਿਓ, ਸ਼ਾਮ ਤੱਕ ਦਾ ਵਕਤ ਦਿਓ ਤੇ ਮਹਿਲ ਦਾ ਇੱਕ ਇੱਕ ਕਮਰਾ ਦੇ ਦਿਓ। ਇਹਨਾਂ ਨੂੰ ਕਹੋ ਵੀ ਸ਼ਾਮ ਤੱਕ ਆਪਣਾ ਕਮਰਾ ਭਰਨਾ ਹੈ 1 ਰੁਪਈਏ ਵਿੱਚ, ਜਿਹੜਾ ਭਰ ਲਏਗਾ ਉਹ ਰਾਜ ਦਾ ਹੱਕਦਾਰ। ਰਾਜੇ ਨੇ ਤਿੰਨੇ ਪੁੱਤਰ ਸੱਦ ਲਏ। ਤਿੰਨਾਂ ਪੁੱਤਰਾਂ ਨੂੰ ਬਹਾ ਕੇ ਕਹਿੰਦਾ, ਭਲਿਓ ਮੈਂ ਤੁਹਾਡੇ ਤਿੰਨਾਂ ਚੋਂ ਰਾਜ ਕਿਸੇ ਇੱਕ ਨੂੰ ਦੇਣਾ ਹੈ, ਤੁਹਾਡੀ ਪਰਖ ਕਰਨੀ ਹੈ, ਆ ਇੱਕ ਇੱਕ ਰੁਪਈਆ ਲੈ ਲਓ, ਇੱਕ ਇੱਕ ਮਹਿਲ ਦਾ ਕਮਰਾ ਦੇ ਦਿੱਤਾ ਵੀ ਇਹ ਕਮਰੇ ਤੁਹਾਡੇ ਨੇ, ਸ਼ਾਮ ਤੱਕ ਇਹ ਕਮਰੇ ਭਰਨੇ ਚਾਹੀਦੇ ਨੇ, ਕਿਸੇ ਤਰ੍ਹਾਂ ਵੀ ਭਰੋ, ਇਹਦੇ ਵਿੱਚ ਥਾਂ ਖਾਲੀ ਨਹੀਂ ਹੋਣੀ ਚਾਹੀਦੀ। ਹੁਣ ਵੱਡਾ ਪੁੱਤਰ ਵੀ ਤੁਰ ਪਿਆ, ਵਿਚਕਾਰਲਾ ਵੀ ਤੁਰ ਪਿਆ, ਛੋਟਾ ਵੀ ਤੁਰ ਪਿਆ। ਤੇ ਜਦੋਂ ਇਹੋ ਜਿਹੀ ਨੌਬਤ ਆਉਂਦੀ ਹੈ ਨਾ, ਤੇ ਬੰਦਾ ਆਪਣੇ ਮਿੱਤਰਾਂ ਕੋਲ, ਆਪਣੀ ਸੁਸਾਇਟੀ ਵਾਲਿਆਂ ਕੋਲ, ਜਿਨ੍ਹਾਂ ਨਾਲ ਬਹਿੰਦਾ ਉੱਠਦਾ ਖਲੋਂਦਾ ਖਾਂਦਾ ਪੀਂਦਾ, ਉਹਨਾਂ ਕੋਲ ਹੀ ਜਾਂਦਾ। ਵੱਡਾ ਆਪਣੇ ਮਿੱਤਰਾਂ ਕੋਲ ਗਿਆ, ਕਹਿੰਦਾ ਭਲਿਓ ਵੀ ਗੱਲ ਬੜੀ ਔਖੀ ਬਣ ਆਈ ਹੈ, 1 ਰੁਪਈਏ ਦੇ ਵਿੱਚ ਸ਼ਾਮ ਤੱਕ ਮਹਿਲ ਦਾ ਕਮਰਾ ਭਰਨਾ ਹੈ ਤੇ ਦੱਸੋ ਕਿੰਜ ਭਰੇ, ਤੁਸੀਂ ਮੇਰੇ ਮਿੱਤਰ ਜੇ, ਮੈਨੂੰ ਸਲਾਹ ਦਿਓ।
ਉਹਦੇ ਜਿਹੜੇ ਮਿੱਤਰ ਸਨ ਨਾ, ਉਹ ਜੁਆਰੀ ਸਨ, ਜੂਆ ਆਦਿਕ ਖੇਡਦੇ। ਉਹ ਕਹਿੰਦੇ, ਰਾਜਕੁਮਾਰ ਜੀ, 1 ਰੁਪਈਏ ਦੇ ਨਾਲ ਕਮਰਾ ਤਾਂ ਨਹੀਂ ਭਰਦਾ। 1 ਰੁਪਈਆ ਬਹੁਤ ਛੋਟੀ ਜਿਹੀ ਰਕਮ ਹੈ, ਆਪਾਂ ਨੂੰ ਪਹਿਲਾਂ ਪੈਸੇ ਵਧਾਉਣੇ ਪੈਣਗੇ। ਹੁਣ ਸ਼ਾਮ ਤੱਕ ਪੈਸੇ ਕਿੰਜ ਵਧਣ? ਕਹਿੰਦੇ ਜੀ ਇੱਕੋ ਤਰੀਕਾ ਹੈ, ਆਪਾਂ ਜੂਆ ਖੇਡੀਏ। ਇੱਕ ਦਾ ਜੂਆ ਖੇਡਾਂਗੇ 2 ਹੋ ਜਾਣਗੇ, 2 ਦਾ ਖੇਡਾਂਗੇ 4 ਹੋ ਜਾਣਗੇ, 4 ਦਾ ਖੇਡਾਂਗੇ 8 ਹੋ ਜਾਣਗੇ, 8 ਦਾ ਖੇਡਾਂਗੇ 16 ਹੋ ਜਾਣਗੇ, ਇੰਨੇ 'ਚ ਕਮਰਾ ਭਰ ਜਾਏਗਾ। ਉਹਦੇ ਮਿੱਤਰ ਉਹਨੂੰ ਜੂਆ ਖੇਡਣ ਲੈ ਗਏ। ਪਹਿਲੀ ਬਾਜੀ ਜਿੱਤ ਗਿਆ, 1 ਤੋਂ 2 ਹੋ ਗਏ, 2 ਤੋਂ 4 ਹੋ ਗਏ, 4 ਤੋਂ ਫਿਰ ਹਾਰ ਗਿਆ, ਸਾਰੇ ਖਤਮ, ਖਾਲੀ ਹੱਥ ਹੋ ਗਿਆ। ਹੁਣ ਨਾਲ ਇੱਕ ਇੱਕ ਬੰਦਾ ਵੀ ਦਿੱਤਾ ਸੀ ਵੀ ਬੇਈਮਾਨੀ ਨਾ ਕਰ ਲੈਣ, ਪੈਸੇ ਹੋਰ ਨਾ ਰਲਾ ਲੈਣ। ਹੁਣ ਦੂਜਾ ਜਿਹੜਾ ਵਿਚਕਾਰਲਾ ਸੀ, ਉਹ ਆਪਣੇ ਮਿੱਤਰਾਂ ਕੋਲ ਚਲਾ ਗਿਆ। ਉਹਦੇ ਮਿੱਤਰ ਜਿਹੜੇ ਸਨ ਉਹ ਨਸ਼ੇੜੀ ਸਨ, ਨਸ਼ਾ ਆਦਿਕ ਕਰਨ ਵਾਲੇ। ਉਹ ਆਪਣੇ ਮਿੱਤਰਾਂ ਨੂੰ ਕਹਿੰਦਾ ਵੀ ਸ਼ਾਮ ਤੱਕ ਮਹਿਲ ਦਾ ਕਮਰਾ ਭਰਨਾ, ਦੱਸੋ ਕਿੰਜ ਭਰੇ। ਉਹਦੇ ਮਿੱਤਰ ਕਹਿੰਦੇ ਵੀ 1 ਰੁਪਈਏ ਦਾ ਤੇ ਕੱਖ ਨਹੀਂ ਆਉਣਾ, 1 ਰੁਪਈਏ 'ਚ ਮਜ਼ਦੂਰ ਮਿਲ ਸਕਦਾ, ਮਜ਼ਦੂਰ ਕਰ ਲੈ ਤੇ ਜਿੰਨਾ ਬਾਹਰ ਕੂੜਾ ਕਰਕਟ ਪਿਆ ਕਮਰੇ 'ਚ ਭਰ ਦੇ, ਕਮਰਾ ਹੀ ਭਰਨਾ, ਕਿਸੇ ਨਾਲ ਭਰ ਦੇ, ਵੀ ਕਮਰਾ ਭਰਨਾ ਹੈ ਨਾ। ਆ ਜਿੰਨਾ ਕੱਖ ਖਾਨਾ ਪਿਆ, ਜਿੰਨਾ ਕੂੜਾ ਕਰਕਟ ਪਿਆ, ਮਜ਼ਦੂਰ ਨੂੰ ਦੇ 1 ਰੁਪਈਆ, ਸ਼ਾਮ ਤੱਕ ਕਮਰਾ ਭਰ ਜਾਏਗਾ। ਉਹਨੇ ਇਹੀ ਕੰਮ ਕੀਤਾ ਜੀ, ਰੁਪਈਆ ਦਿੱਤਾ ਮਜ਼ਦੂਰ ਨੂੰ, ਉਹਨੇ ਸਾਰੇ ਸ਼ਹਿਰ ਦੀ ਗੰਦਗੀ ਲਿਆ ਕੇ ਤੇ ਕਮਰੇ 'ਚ ਭਰ ਛੱਡੀ ਤੇ ਬਾਹਰੋਂ ਬੂਹਾ ਬੰਦ ਕਰਤਾ। ਬੜਾ ਖੁਸ਼ ਵੀ ਮੇਰਾ ਕਮਰਾ ਭਰ ਗਿਆ। ਜਦੋਂ ਤੀਜਾ ਜਿਹੜਾ ਹੈ ਉਹ ਆਪਣੇ ਮਿੱਤਰਾਂ ਕੋਲ ਜਾਂਦਾ ਹੈ, ਉਹਦੇ ਮਿੱਤਰ ਸਨ ਸਤਸੰਗੀ, ਰੱਬੀ ਪਿਆਰੇ, ਮਹਾਤਮਾ, ਸਤਪੁਰਸ਼, ਬੰਦਗੀ ਕਰਨ ਵਾਲੇ ਸਨ। ਉਹ ਆਪਣੇ ਮਹਾਤਮਾ ਸੰਤਾਂ ਸੰਗਤ ਜਾ ਕਰਕੇ ਨਮਸਕਾਰ ਕਰਦਾ ਹੈ, ਮਹਾਂਪੁਰਖੋ, ਕਮਰਾ ਭਰਨਾ ਹੈ ਮਹਿਲ ਦਾ, ਕਿਵੇਂ ਭਰੇ? ਰੁਪਈਆ ਹੈ, 1 ਰੁਪਈਏ ਵਿੱਚ ਮਹਿਲ ਦਾ ਕਮਰਾ ਕਿਸ ਤਰ੍ਹਾਂ ਭਰਿਆ ਜਾ ਸਕਦਾ ਹੈ? ਉਹ ਮਹਾਂਪੁਰਖ ਜਿਹੜੇ ਬੈਠੇ ਸਨ ਕਹਿੰਦੇ ਇੱਕ ਕਮਰਾ ਭਰਨਾ ਹੈ, ਅਸਲ ਵਿੱਚ 1 ਰੁਪਈਏ ਦੇ ਨਾਲ ਪੂਰਾ ਮਹਿਲ ਭਰ ਸਕਦਾ ਹੈ। ਇੰਨੀ ਮਾਇਆ ਤੇਰੇ ਕੋਲ ਵੀ ਇੱਕ ਕਮਰਾ ਹੀ ਨਹੀਂ, ਇੱਕ ਮਹਿਲ ਭਰ ਸਕਦਾ ਹੈ। ਉਹ ਕਹਿੰਦੇ ਬੈਠ ਪਹਿਲਾਂ ਘੜੀ। ਉਹਨਾਂ ਬਹਿ ਕੇ ਸਤ ਸੰਗਤ ਕੀਤੀ, ਹਰਕੀਆਂ ਕਥਾ ਕਹਾਣੀਆਂ ਕੀਤੀਆਂ। ਤੁਰਨ ਲੱਗੇ ਨੂੰ 10 ਪੈਸਿਆਂ ਦੇ 4 ਦੀਪਕ ਦੇ ਦਿੱਤੇ, 4 ਦੀਵੇ, 90 ਉਹਨੂੰ ਵਾਪਸ ਮੋੜ ਦਿੱਤੇ। ਕਹਿੰਦੇ ਵੀ ਇਦਾਂ ਕਰੀ, ਇਹ ਕਮਰੇ ਦੇ 4 ਕੋਨਿਆਂ ਤੇ ਰੱਖ ਦੀਂ, ਜਦੋਂ ਤੇਰਾ ਪਿਤਾ ਆਵੇਗਾ ਤੇ ਚਾਰੇ ਦੀਵੇ ਬਾਲ ਦਵੀਂ, ਕਮਰਾ ਪ੍ਰਕਾਸ਼ ਨਾਲ, ਰੋਸ਼ਨੀ ਨਾਲ ਭਰ ਜਾਏਗਾ। ਸੰਗਤ ਸੀ ਨਾ, ਜੁਗਤੀ ਦੇ ਦਿੱਤੀ ਉਹਨਾਂ ਨੇ। ਸ਼ਾਮ ਦਾ ਵੇਲਾ ਹੋਇਆ, ਰਾਜਾ ਜਦੋਂ ਪਹਿਲੇ ਵੱਡੇ ਪੁੱਤਰ ਦੇ ਕਮਰੇ 'ਚ ਗਿਆ ਤੇ ਉਹ ਸਿਰ ਸੁੱਟ ਕੇ ਬੈਠਾ ਹੈ। ਕਹਿੰਦਾ ਜੀ ਕੀ ਹੋਇਆ, ਤੂੰ ਕਮਰਾ ਨਹੀਂ ਭਰਿਆ? ਉਹ ਕਹਿੰਦਾ ਮੈਂ ਜੂਆ ਖੇਡ ਕੇ ਪੈਸੇ ਵਧਾਉਣੇ ਚਾਹੁੰਦਾ ਸੀ, ਮੈਂ ਹਾਰ ਗਿਆ। ਰਾਜਾ ਕਹਿੰਦਾ ਅੱਜ ਜੂਏ 'ਚ ਹਾਰਿਆ, ਕੱਲ੍ਹ ਨੂੰ ਰਾਜ ਵੀ ਹਾਰ ਜਾਏਗਾ, ਤੂੰ ਰਾਜ ਦੇ ਲਾਇਕ ਨਹੀਂ। ਦੂਜੇ ਪੁੱਤਰ ਦੇ ਕੋਲ ਗਿਆ, ਉਹ ਕਮਰੇ ਦੇ ਬਾਹਰ ਖਲੋਤਾ ਸੀ, ਦਰਵਾਜ਼ਾ ਬੰਦ ਸੀ। ਉਹ ਖੁਸ਼ ਬੜਾ ਵੀ ਮੈਂ ਕਮਰਾ ਭਰਿਆ। ਰਾਜਾ ਕਹਿੰਦਾ ਭਰਿਆ ਕਮਰਾ? ਕਹਿੰਦਾ ਹਾਂ। ਜਦੋਂ ਦਰਵਾਜ਼ਾ ਖੋਲ੍ਹਿਆ ਤੇ ਅੰਦਰੋਂ ਬਦਬੂ ਆਵੇ, ਸਾਰੇ ਸ਼ਹਿਰ ਦੀ ਗੰਦਗੀ ਭਰੀ ਸੀ ਅੰਦਰ। ਰਾਜਾ ਪਿੱਛੇ ਹਟ ਗਿਆ, ਕਹਿੰਦਾ ਅੱਜ ਤੂੰ ਮਹਿਲ ਦਾ ਕਮਰਾ ਗੰਦਗੀ ਨਾਲ ਭਰਿਆ ਨਾ, ਤੈਨੂੰ ਰਾਜ ਦੇ ਦਿੱਤਾ, ਤੂੰ ਸਾਰਾ ਰਾਜ ਗੰਦਗੀ ਨਾਲ ਭਰ ਦੇਗਾ, ਤੂੰ ਵੀ ਰਾਜ ਦੇ ਲਾਇਕ ਨਹੀਂ। ਨਿਰਾਸ਼ ਹੋ ਗਿਆ ਵੀ ਦੋਵੇਂ ਪੁੱਤਰ ਨਲਾਇਕ ਨਿਕਲੇ, ਤੀਜਾ ਪਤਾ ਨਹੀਂ ਹੁਣ ਲਾਇਕ ਹੋਵੇਗਾ ਕਿ ਨਹੀਂ ਹੋਵੇਗਾ। ਜਦੋਂ ਤੀਜੇ ਪੁੱਤਰ ਕੋਲ ਗਿਆ, ਉਹਦਾ ਕਮਰਾ ਖਾਲੀ, ਉਹ ਬੈਠਾ ਪ੍ਰਸੰਨ ਬੜਾ ਹੈ। ਆਪਣੇ ਪਿਤਾ ਨੂੰ ਉੱਠ ਕੇ ਨਮਸਕਾਰ ਕੀਤੀ, ਕਹਿੰਦਾ ਪਿਤਾ ਜੀ ਬੈਠ ਜਾਓ। ਬਹਾਲਿਆ। ਰਾਜਾ ਪੁੱਛਦਾ ਤੂੰ ਕਮਰਾ ਨਹੀਂ ਭਰਿਆ? ਕਹਿੰਦਾ ਬਸ ਹੁਣੇ ਭਰ ਜਾਏਗਾ, 2 ਪਲ ਮੈਨੂੰ ਸਮਾਂ ਦਿਓ। ਉਹਨੇ ਪਹਿਲਾਂ 90 ਪੈਸੇ ਮੋੜੇ ਪਿਤਾ ਨੂੰ, ਕਹਿੰਦਾ ਤੁਸੀਂ ਪੈਸੇ ਜ਼ਿਆਦਾ ਦੇ ਦਿੱਤੇ ਸੀ। 10 ਪੈਸੇ ਲੱਗੇ ਕਮਰਾ ਭਰਨ ਵਿੱਚ। ਉੱਠਿਆ, ਉਹ ਚਾਰਾਂ ਕੋਨਿਆਂ ਤੇ ਪਏ ਦੀਵੇ ਬਾਲ ਤੇ ਕਮਰਾ ਪ੍ਰਕਾਸ਼ ਨਾਲ ਭਰ ਗਿਆ। ਕਹਿੰਦਾ ਜੀ ਆ ਵੇਖੋ ਕਮਰਾ ਭਰ ਗਿਆ ਨਾ ਪ੍ਰਕਾਸ਼ ਨਾਲ, 90 ਪੈਸੇ ਵੀ ਬਚ ਗਏ ਨੇ ਤੇ ਕਮਰਾ ਵੀ ਭਰ ਗਿਆ ਹੈ। ਰਾਜੇ ਘੁੱਟ ਕੇ ਗਲ ਨਾਲ ਲਾ ਲਿਆ, ਕਹਿੰਦਾ ਇਹਦੀ ਸੰਗਤ ਮਹਾਤਮਾ ਦੀ ਹੈ, ਇਹ ਸਤਸੰਗੀਆਂ ਨਾਲ ਬਹਿੰਦਾ ਹੈ, ਜਿਵੇਂ ਇਹਨੇ ਕਮਰਾ ਪ੍ਰਕਾਸ਼ ਨਾਲ ਭਰਿਆ ਐਵੇਂ ਰਾਜ ਵਿੱਚ ਵੀ ਰੋਸ਼ਨੀ ਕਰ ਦੇਗਾ। ਮਨੁੱਖ ਦੀ ਸੰਗਤ ਜਿਹੜੀ ਹੈ ਮਨੁੱਖ ਦਾ ਜੀਵਨ ਤੈਅ ਕਰਦੀ ਹੈ। ਭਗਤ ਕਬੀਰ ਜੀ ਨੇ ਇੱਕ ਉਦਾਹਰਨ ਦਿੱਤੀ ਹੈ।